ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਦਾ ਚਾਹ ਨਹੀਂ ਹੈ ਕਿ ਦੁਨੀਆ ਦਿਵਾਲੀ ਖੁਸ਼ੀਆਂ ਚਾਹ ਨਾਲ ਕੋਈ ਨਵੇਂ ਕੱਪੜੇ ਪਾ ਕੇ ਕੋਈ ਨਵਾਂ ਸਾਧਨ ਲੈ ਕੇ ਕੋਈ ਨਵੀਂ ਜੁੱਤੀ ਤੱਕ ਵੀ ਲੈ ਕੇ ਉਹ ਖੁਸ਼ੀ ਦਾ ਬਣਾਉਂਦਾ ਹੈ ਤਿਹਾਡਾ ਪਰ ਜੇ ਅਸੀਂ ਦੁਖੀ ਮਨ ਨਾਲ ਸਤੋ ਗੁਰੂ ਜੋ ਸੇਵਾ ਲੈਂਦਾ ਉਹ ਸੇਵਾ ਕਰਨ ਆਇਆ ਉਹਦਾ ਕਾਰਨ ਹੈ ਕਿ ਸਾਡੇ ਭਰਾ ਨੇ ਸਾਰੇ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਭਾਈ ਸਾਡੇ ਅੰਦਰ ਸਮੇਤ ਤੁਹਾਡੇ ਪ੍ਰੈਸ ਵਾਲਿਆਂ ਦੇ ਜ਼ਹਿਰ ਜਾ ਰਹੀ ਹੈ ਤੁਸੀਂ ਕਿਤੇ ਨਾ ਕਿਤੇ ਆਪਾਂ ਨੂੰ ਪਹਿਲਾਂ ਕਹਿਂਦੇ ਹੁੰਦੇ ਸੀ ਢਾਲ ਢਾਕੇ ਉਹ ਮਾੜਾ ਦੇਸੀ ਵਰਤੋ ਦੇਸੀ ਕਿਥੋਂ ਲਿਆਈਏ ਡੰਗਰ ਤਾਂ ਹੈ ਨਹੀਂ ਫਿਰ ਆਪਾਂ ਨੂੰ ਕਹਿਣ ਲੱਗ ਕੇ ਕਹਿੰਦੇ ਜੀ ਇੱਕ ਤਾਂ ਕਰ ਲੋ ਕਹਿੰਦੇ ਸਰੋਂ ਦਾ ਤੇਲ ਵਰਤ ਲੋ ਹੁਣ ਸਰੋਂ ਦਾ ਤੇਲ ਦਾ ਵੀ ਬੇੜਾ ਗਰਕ ਹੋ ਗਿਆ ਉਹਦੇ ਪਤਾ ਨਹੀਂ ਕੀ ਕੁਸ ਪਾਇਆ ਰਿਹਾ ਹੈ ਫਿਰ ਹੁਣ ਤਿਹਾਰ ਨੇ ਆ ਪਾਏ ਨੇ ਗਹਿਮਾ ਗਹਿਮੀ ਲੰਗਿਆ ਨਹੀਂ ਜਾਂਦਾ ਬਾਜ਼ਾਰਾ ਜਿੱਦੀ ਕੱਲਾ ਨਾਪੇ ਦੀ ਗੱਲ ਨਹੀਂ ਸਾਰੇ ਇਹ ਲੰਘਿਆ ਨਹੀਂ ਜਾਂਦਾ ਇਹ ਮਠਿਆਈ ਭਾਈ ਕਿੱਥੋਂ ਆ ਗਈ ਇਹ ਕਿੱਥੇ ਬਣ ਗਈ ਕਾਰ ਨਹੀਂ ਕੀਆ ਸਰਪ੍ਰਸ਼ਾਸਨ ਸੁੱਤਾ ਪਿਆ ਟੈਂਪੂ بڑے بڑے ਟਰੱਕਾਂ ਦੇ ਟਰੱਕ ਆਉਂਦੇ ਨੇ ਉਹ ਤਾਂ ਨਾਕਾ ਕੇ ਰੋਜ਼ ਲੱਗਦੇ ਨੇ ਇਹ ਨਾਕਾ ਕਿਉਂ ਨਹੀਂ ਲੱਗਦਾ ਕਿ ਸਾਨੂੰ ਪਤਾ ਲੱਗੇ ਕਿ ਕੌਣ ਕਰਦਾ ਗੋਰ ਖਤੰਦਾ ਦੂਜੇ ਬੰਨੇ ਹਰ ਵਾਰੀ ਸਾਡੀ ਪਾਰਟੀ ਇਹ ਕਹਿੰਦੀ ਹੈ ਬੇਨਤੀ ਕਰਕੇ ਜਿਵੇਂ ਆ ਅਸੀਂ ਅੱਜ ਬਰਨਾਲਾ ਜੋਸੀ ਕੇਂਦਰੀ ਫੂਡ ਸਪਲਾਈ ਮੰਥਰੀ ਹੈ ਇਹਦਾ ਵੇ ਉਰੇ ਵਾਲਾ ਘਟਾਰੂ ਚੱਕ ਇਹਨਾਂ ਦਾ ਅੱਜ ਪੁੱਤਨਾ ਫੂਕ ਰਿਹਾ ਇੱਕ ਸੰਕੇਤ ਹੈ ਉਹ ਕਹੇ ਭਾਈ ਤੁਸੀਂ ਤਾਂ ਕਹਿੰਦੇ ਸੀ ਆਮ ਆ ਤੁਸੀਂ ਆਮ ਤੇ ਖਾਸ ਨੇ ਇਕੱਠ ਜੋੜ ਬਣਾ ਕੇ ਟੈਚੀ ਵਾਲਾ ਸਿਸਟਮ ਬੰਦ ਨਹੀਂ ਕਰਿਆ ਜਿਹਦੇ ਕਰਕੇ ਨੌਮਰਾਦ ਬਿਮਾਰੀ ਹਟ ਰਹੀ ਸੀ ਸਾਡੇ ਘਰਾਂ 'ਚ ਹੁਣ ਹਸਪਤਾਲ ਛੋਟੇ ਪੈ ਗਏ ਹਸਪਤਾਲਾਂ 'ਚ ਬਾਅਦ 'ਚ ਮੈਂ ਜਾਨਣਾ ਹੁੰਦਾ ਜਦੋਂ ਦੀਵਾਲੀ ਲੰਘ ਜੇ ਤੁਸੀਂ ਦੇਖਿਆ ਕਰੋ ਡਾਕਟਰ ਕਹਿੰਦੇ ਅਸੀਂ ਤਾਂ ਮੱਥੇ ਦਾ ਤੁਹਾਰੀ ਜਨੇ ਵੀ ਨੌਮਰਾਦ ਬਿਮਾਰੀ ਆਉਂਦੀ ਕਿੱਥੇ ਹੈ ਮੈਂ ਕਿਹਾ ਹਰ ਚੀਜ਼ 'ਚ ਕੋਈ ਟੀਕੇ ਲਾ ਰਿਹਾ ਕੋਈ ਕੋਈ ਆਪਣਾ ਜੂਰੀਆ ਬਲਾ ਰਿਹਾ ਹੈ ਕੋਈ ਗਰੀਸ ਬਣਾਈ ਜਾ ਰਿਹਾ ਹੈ ਕੋਈ ਤਾਂ ਬਖਸ ਦੇ ਸਾਰੇ ਲੋਕਾਂ ਦਾ ਇਹ ਹਾਲ ਹੈ ਮੈਂ ਇੱਕੋ ਬੇਨਤੀ ਕਰੂੰ ਸਰਕਾਰਾਂ ਨੂੰ ਕਿ ਮਾਣੀ ਮੋਟੀ ਦੀ ਜ਼ਮੀਰ ਨੂੰ ਜਗਾ ਲਓ ਲੋਕਾਂ ਨੂੰ ਬਚਾ ਲਓ ਇਹ ਥੋਡੀਆਂ ਬੋਟਾ ਨੇ ਇਹ ਤਾਂ ਇੰਨਾ ਦਾ ਨਸੇ ਨਾਲ ਨਹੀਂ ਮਰ ਰਹੇ ਸੀ ਚਿੱਟੇ ਨਾਲ ਨਹੀਂ ਮਰ ਰਹੇ ਜਿੰਨਾ ਸੀ ਇਹ ਬਿਮਾਰੀ ਨਾਲ ਪਰਾਂਗੇ ਇਹ ਬੇਨਤੀ ਲੈ ਕੇ ਅਸੀਂ ਤਾਂ ਅੱਜ ਇਹ ਪਿੱਛੇ ਸਭ ਕੁਝ ਹੋਮੇ ਵੀ ਕੀ ਜਿਹੜਾ ਨਾਪ ਲਈ ਆ ਰਿਹਾ ਹੈ ਪਸ਼ੂਆਂ ਤੋਂ ਦੁੱਧ ਬਣਦਾ ਜੀ ਦੁੱਧ ਤੋਂ ਖੋਆ ਬਣਦਾ ਪਨੀਰ ਬਣਦਾ ਮੈਂ ਕਹਿ ਰਿਹਾ ਵੀ ਪ੍ਰਸ਼ਾਸਨ ਮੇਰੇ ਨਾਲ ਪ੍ਰਸ਼ਾਸਨ ਬੈਹੇ ਸੈਂਟਰ ਦੀ ਸਰਕਾਰ ਬੈਹੇ ਪੰਜਾਬ ਦੀ ਬੈਹੇ ਮੈਨੂੰ ਡੰਗਰਾਂ ਦੀ ਗਿਣਤੀ ਦੱਸ ਦਵੇ ਪਸ਼ੂਆਂ ਦੀ ਵੀ ਕਿੰਨੇ ਡੰਗਰ ਮੱਝਾਂ ਰਹਿ ਗਈਆਂ ਕਿੰਨੀਆਂ ਘਾ ਮਾਰ ਗਿਆ ਕਿੰਨੇ ਪਰਸੈਂਟ ਦੁੱਧ ਬਣਦਾ ਕਿੰਨੇ ਪਰਸੈਂਟ ਲੋਕਾਂ 'ਚ ਜਾਂਦਾ ਦਿਖਾਇਓ ਨੀ ਇਹ ਹਰ ਬਿਮਾਰੀ ਛਾਪੇ ਮਾਰੀ ਤਾਂ ਆਮ ਚੱਲ ਰਹੀ ਹੈ ਜੀ ਇਹ ਜਿਹੜਾ ਛਾਪੇ ਮਾਰੀ ਚੱਲਦੀ ਹੈ ਅਸੀਂ ਸਰਦਾਰ ਸਰਦਾਰ ਸਰਜੀਤ ਸਿੰਘ ਬਾਰਪੁਰ ਨੇ ਦੱਸਤਾ ਛਾਪੇ ਮਾਰੀ ਚੱਲਦੀ ਜ਼ਰੂਰ ਹੈ ਪਰ ਛਾਪੇ ਮਾਰੀ ਵਾਲੇ ਤਾਂ ਕਹਿੰਦੇ ਰੋਟੀ ਤੇ ਬੁੱਢੀ ਲੰਗਦੇ ਉਹਦਾ ਉੱਥੇ ਕਰ ਜਾਂਦੇ ਨੇ ਸੈਂਪਲ ਦਾ ਵੀ ਕੰਮ ਕਹਿੰਦੇ ਨੇ ਫਲਾਣੇ ਇੰਨੇ ਨੰਬਰ ਕਮਰੇ ਚ ਆ ਜੀ ਹੁਣ ਲੋਕਾਂ 'ਚ ਲੂਗੀ ਦੀ ਗੱਲ ਆ ਥੋੜਾ মিডিਆ ਨੰਗਾ ਕਰਕੇ ਖੜਾ ਹੁੰਦਾ ਸਾਰਾ ਕੁਝ ਜਿਵੇਂ ਕੱਪੜੇ ਲਾ ਕੇ ਦੇਖਦੇ ਆ ਨਾ ਵੀ ਇਹਦੇ ਕਿੱਥੇ ਕਿੱਥੇ ਨਿਸ਼ਾਨ ਨੇ ਇਸੇ ਤਰ੍ਹਾਂ মিডিਆ ਦਾ ਸਿਸਟਮ ਹੈ ਮੈਂ ਸਵਾਗਤ ਕਰਦਾ ਮੈਂ ਕਿ ਸਾਨੂੰ ਜੇ ਬਚਾਉ ਇਹ ਜਿਹੜਾ ਥੰਮ ਹੈ মিডিਆ ਇਹੀ ਬਚਾਊਗਾ ਨਹੀਂ ਅਸੀਂ ਉੱਝੜ ਕੇ ਬਰਬਾਦ